ਅੱਧੇ ਮਿੰਟ ਚ ਤੋੜਦੇ ਹੱਥਾਂ ਚੋਂ।
ਬੇਟਾ, ਪਾਣੀ ਪੀ, ਪਾਣੀ ਪੀ। ਰੀਤੀ, ਪਾਣੀ ਪੀ ਪੁੱਤ, ਪਾਣੀ ਪੀ। ਕੋਈ ਨਹੀਂ, ਹੁਣ ਤਾਂ ਜੋ ਚਲੋ ਹੋਣਾ ਵੀ ਹੋ ਗਿਆ, ਆਪਾਂ ਕਰ ਰਹੇ
ਨਹੀਂ ਹੋ ਗਿਆ ਜੀ, ਸਾਨੂੰ
ਅਸੀਂ ਉਹਨਾਂ ਦੀ ਅਚੀਵਮੈਂਟ ਦੀਆਂ ਫੋਟੋ ਪਾ ਕੇ ਸਾਡੇ ਬੱਚੇ ਸੜਕਾਂ ਤੇ ਰੋਲ ਰਹੇ ਨੇ, ਲੋਕੀ ਕੈਂਡਲ ਮਾਰਚ ਕੱਢ ਰਹੇ ਨੇ ਉਹਨਾਂ ਲਈ।
ਅਸੀਂ ਐਸਾ ਇੱਕ ਖਰੋਚ ਨਹੀਂ ਲੱਗਣ ਬੱਚਿਆਂ ਨੂੰ। ਨਹੀਂ, ਸਾਡੇ ਬੱਚੇ ਅਸੀਂ ਸੇਫ ਰੱਖਣੇ, ਸੇਫ ਰੱਖਣੇ। ਇਸ ਤਰੀਕੇ ਦੀ ਹਾਲਤ ਵਿੱਚ ਮਿਲਣਗੇ, ਅਸੀਂ ਇਮੇਜਿਨ ਵੀ ਨਹੀਂ ਕਰ ਸਕਦੇ ਸੀਗੇ।
ਸਾਨੂੰ ਪਤਾ ਸੀ ਸਵੇਰੇ ਕਿਵੇਂ ਭੇਜਦੇ ਸੀ ਆਪਣੇ ਬੱਚੇ।
ਜਵਾਬ ਦੇ ਚੁੱਕੇ, ਤੁਸੀਂ ਇਹ ਦੱਸੋ ਹੁਣ ਕੀ ਕਰਨ ਆਏ ਹੋ? ਜਦ ਇੰਨਾ ਹੋ ਗਿਆ ਟਾਈਮ ਆਪ ਕਰਨ ਕੀ ਆਏ ਹੋ?
ਗਿਆਰਾਂ ਸਾਲ ਦਾ ਪਾਲ ਕੇ ਅਗਲੇ ਦੇ ਬਰਥਡੇ ਆਉਣ ਵਾਲੇ, ਮੈਂ ਤਾਂ ਤਿਆਰੀ ਕਰ ਰਹੀ ਹਾਂ।
ਕੁਝ ਵੀ ਨਹੀਂ ਮੰਗ ਰਹੇ, ਸਿਰਫ ਜਸਟਿਸ ਮੰਗ ਰਹੇ ਹਾਂ।
ਸਾਨੂੰ ਇੱਕ ਬਸ ਹੋਰ ਕੁਝ ਨਹੀਂ ਚਾਹੀਦਾ, ਨਾ ਸਾਨੂੰ ਕੋਈ ਆਸ਼ਵਾਸਨ ਚਾਹੀਦਾ। ਸਾਨੂੰ ਸਿਰਫ ਗ੍ਰਿਫਤਾਰੀ ਉਹਦੀ ਦਿਖਾ ਦਿਓ, ਅਸੀਂ ਉੱਠ ਕੇ ਚੱਲ ਜਾਂਦੇ। ਸਾਨੂੰ ਉਹਦੀ ਗ੍ਰਿਫਤਾਰੀ ਦਿਓ।
ਨਹੀਂ, ਦੋ ਮਿੰਟ ਤਾਂ ਮੈਡਮ, ਸਾਨੂੰ ਮਹੀਨਾ ਹੋ ਗਿਆ ਪੂਰਾ।
ਹੋ ਗਿਆ
ਸਾਨੂੰ ਤਾਂ ਪੂਰਾ ਮਹੀਨਾ ਹੋ ਗਿਆ ਸੀ ਬੈਠਿਆਂ ਨੂੰ।
ਕਿਹੜਾ ਪ੍ਰਸ਼ਾਸਨ ਆ ਗਿਆ ਸਾਡੇ ਕੋਲ?
ਮੈਡਮ, ਦੱਸਿਆ ਨਹੀਂ, ਤੁਸੀਂ ਦੱਸੋ ਵੀ ਦੱਸਿਆ ਨਹੀਂ।
ਨਹੀਂ, ਅਸੀਂ ਇੱਕ ਇੱਕ ਵੀਡੀਓ ਬਣਾ ਕੇ ਪਾਈਏ, ਸਾਡੇ ਕੋਲ ਡੀਸੀ ਪਹੁੰਚ ਰਿਹਾ, ਮੁੱਖ ਮੰਤਰੀ ਪਹੁੰਚ ਰਿਹਾ, ਮੰਤਰੀ ਪਹੁੰਚ ਰਿਹਾ, ਕੋਈ ਸਰਕਾਰ ਦਾ ਮੌਜੂਦਾ ਨੁਮਾਇੰਦਾ ਨਹੀਂ ਪਹੁੰਚ ਰਿਹਾ, ਫਿਰ ਤੁਹਾਡੇ ਕੋਲ ਕੁਝ ਵੀ ਨਹੀਂ।
ਅੱਜ ਸਾਰੇ ਇੱਕ ਟਾਈਮ ਚ ਆ ਗਏ।
ਡੇਲੀ
ਇੱਕੋ ਟਾਈਮ ਆ ਗਈ। ਕੱਲ ਧਰਨਾ ਰੋਡ ਮਾਰ।
ਮੈਂ ਮੀਡੀਆ ਨੂੰ ਵੀ ਬੇਨਤੀ ਕਰਦਾ ਕਿ ਅੱਜ ਸਵੇਰੇ ਜਦੋਂ ਐਮਐਲਏ ਸਾਹਿਬ ਆਏ ਸੀ, ਉਹ ਆਪਣੀ ਸਫਾਈ ਦੇ ਰਹੇ ਸੀ।
ਸਾਰੇ ਅੱਜ ਮਹੀਨਾ ਦਾ ਰੋਲਦੇ ਨੂੰ ਇੱਥੇ,
ਉਹ ਵੀਡੀਓ ਤਾਂ ਸਾਰੇ ਕਿਤੇ ਚੱਲ ਰਹੀ ਹੈ, ਪਰ ਜਿੰਦੇ ਚ ਸਾਡੇ ਮਾਪਿਆਂ ਨੇ ਉਹਨਾਂ ਅੱਗੇ ਰੋਸ਼ ਕੱਢਿਆ ਹੈ ਸਾਰਿਆਂ ਨੇ, ਉਹ ਵੀਡੀਓ ਹਜੇ ਤੱਕ ਨਹੀਂ ਚੱਲੀ। ਮੇਰੀ ਬੇਨਤੀ ਹੈ ਤੁਹਾਨੂੰ ਮੀਡੀਆ ਨੂੰ ਵੀ ਉਹ ਵੀਡੀਓ ਵੀ ਪਾਓ ਤਾਂ ਕਿ ਲੋਕਾਂ ਨੂੰ ਇਹ ਪਤਾ ਲੱਗੇ ਕਿ ਐਮਐਲਏ ਸਾਹਿਬ ਸਫਾਈ ਨਹੀਂ ਦੇ ਕੇ ਗਏ, ਉਹਨਾਂ ਦਾ ਵਿਰੋਧ ਵੀ ਹੋਇਆ ਹੈ। ਉਹਨਾਂ ਤੋਂ ਸਵਾਲ ਵੀ ਪੁੱਛੇ ਗਏ ਨੇ।
ਵੀਰੇ, ਮੈਂ ਚਲਾਤੀ ਹੈ, ਚੱਲ ਰਹੀ ਹੈ ਵੀਡੀਓ, ਮੈਂ ਚਲਾਤੀ ਸਵੇਰੇ ਉਹ।
ਅਬ ਤੱਕ ਨਹੀਂ ਆਏ।
ਸੱਚ ਦਿਖਾਓ ਸਰ, ਸਾਰੇ।
ਸਪਲੀਮੈਂਟ ਤਾਂ ਸਾਰੀ ਉਮਰ ਲੈ ਪਈ ਹੈ, ਲੈ
ਕਹਿ ਕੇ ਬੁਲਾਈ ਹੈ ਉਰੇ।
ਸਪਲੀਮੈਂਟ ਵਾਸਤੇ ਸਾਰੀ ਉਮਰ ਪਈ ਹੈ।
ਲੋਕਲ ਐਡਮਿਨਿਸਟ੍ਰੇਸ਼ਨ ਵੀ ਕਹਿ ਕੇ ਬੁਲਾਈ ਹੈ ਮੈਡਮ।
ਮੇਰੇ ਹਸਬੰਡ ਨੇ ਉਦੋਂ ਬੋਲਿਆ, ਮੈਂ ਤਾਂ ਆਏ ਨੇ ਅਗਲੇ ਦਿਨ, ਇਹ ਵੀ ਨਹੀਂ ਆਏ ਸੀਗੇ।
ਮੈਡਮ, ਦੇਖੋ, ਬਹੁਤ ਕੁਝ ਗੱਲਾਂ ਨੇ। ਨਹੀਂ ਨਹੀਂ ਮੈਡਮ, ਇਹ ਬਿਲਕੁਲ ਗੱਲ ਗਲਤ ਹੈ। ਤੁਸੀਂ ਦੇਖੋ, ਇੱਕ ਮਿੰਟ, ਮੈਨੂੰ ਕਹਿਣਾ ਨਹੀਂ ਚਾਹੀਦਾ। ਤੁਸੀਂ ਕਿਹਾ ਨਾ ਮੈਂ ਤੁਹਾਡੇ ਭੋਗ ਤੇ ਆਈ, ਤੁਸੀਂ ਮੈਨੂੰ ਮਿਲੇ ਨਹੀਂ। ਮੈਡਮ ਦੀ ਵਰਡਿੰਗ ਹੈ ਕਿ ਮੈਂ ਭੋਗ ਤੇ ਨਹੀਂ ਮਿਲੀ, ਆਪਣੇ ਬੱਚੇ ਦੇ ਭੋਗ ਤੇ ਨਹੀਂ ਮਿਲਾਂਗੀ। ਮੈਡਮ ਦੀ ਵਰਡਿੰਗ ਸੀ ਮੇਰੇ ਘਰ ਆ ਕੇ।
ਤੁਸੀਂ ਨਹੀਂ ਆਏ ਸਾਡੇ ਕੋਲ।
ਦੱਸੋ।
ਪੂਰੀ ਜੋ ਸੜਕ ਤੇ ਜਿੱਥੇ ਦੋ ਪੁਆਇੰਟਸ ਆ ਗਏ।
ਮੈਮ, ਇੱਕ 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 ਸੌਰੀ ਸੌਰੀ।
ਮੈਡਮ, ਤੁਸੀਂ ਮੈਨੂੰ ਕਿਉਂ ਨਹੀਂ ਮਿਲੇ? ਤੁਹਾਨੂੰ ਮੈਂ ਦਿਖੀ ਨਹੀਂ? ਦੱਸੋ, ਮੈਂ ਤੁਹਾਨੂੰ ਰਿਕਸ਼ਾ ਨਾਮ ਨਾਲ ਛੱਡ, ਮੈਂ ਮੈਡਮ ਕੇ ਕੀ ਕਹਿ ਰਹੀ ਹਾਂ? ਮੈਂ ਨਹੀਂ ਦਿਖੀ।
ਤੁਸੀਂ ਆਪਣੇ ਤੱਕ ਰੱਖੋ, ਤੁਸੀਂ ਕੀ
ਮੈਡਮ, ਐਂ ਬੈਠੇ ਸੀ, ਮੈਂ ਖੁਦ ਦੱਸਦੀ, ਮੈਨੂੰ ਹੋਸ਼ ਸੀ, ਮੈਨੂੰ ਸਾਰੀ ਦੁਨੀਆ ਮਿਲੀ ਹੈ, ਪਰ ਹਾਂ, ਬੈਠੇ ਤੋਂ ਉੱਠੇ ਚਲੇ। ਫਿਰ ਮੈਨੂੰ ਕਿਉਂ ਨਹੀਂ ਦਿਖੀ? ਮੈਂ ਕਿਉਂ ਨਹੀਂ ਦਿਖੀ?
ਇੱਕ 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 ਬੰਦੇ ਦੀ ਫੋਲੋ।
ਕੋਈ ਤਾਂ ਹੈ ਹੀ ਹੈ, ਇਸ ਬੱਚੇ ਕੇ ਵਾਲੇ ਕੋਈ ਗੱਲ ਨਹੀਂ ਹੈ।
ਇੱਕ ਮਿੰਟ ਪੁੱਤ ਜਰਾ। ਦੋ ਮਿੰਟ ਹੁਣ ਆਪਾਂ ਨੂੰ ਗੱਲ ਕਰ ਲੈਂਦੇ ਇਹਨਾਂ ਨਾਲ। ਬੇਟਾ, ਬਹਿ ਜਾਓ ਦੋ ਮਿੰਟ ਹੀ ਸਾਹਿਬ।
ਬਹਿ ਜਾਓ ਵੀਰੇ, ਸਾਰੇ ਮਾੜਾ ਮਾੜਾ ਬਹਿ ਜਾਓ।
ਇਹ ਗੱਲ ਨਾ ਕਰੋ, ਉਹ ਜਿਹੜਾ ਇੱਕ ਹੈ ਨਾ, ਉਹੀ ਸਾਰਾ ਮਾਸਟਰਮਾਈਂਡ ਹੈ, ਉਹਦੇ ਕੋਲ ਹੀ ਸਾਰੀ ਇਨਫੋਰਮੇਸ਼ਨ ਹੈ, ਠੀਕ ਹੈ? ਉਹਦੇ ਲਈ ਤੁਸੀਂ ਇੱਕ ਗ੍ਰਿਫਤਾਰ ਕਰੋ, ਦਸ ਕਰੋ, ਹਜ਼ਾਰ ਕਰੋ, ਸਾਨੂੰ ਕੋਈ ਮੈਟਰ ਨਹੀਂ ਕਰਦਾ। ਸਾਡੇ ਲਈ ਉਹ ਜਿਹੜਾ ਇੱਕ ਬੰਦਾ ਹੈ ਨਾ, ਉਹੀ ਇੰਪੋਰਟੈਂਟ ਹੈ, ਉਹਦੇ ਕੋਲ ਸਾਰੀ ਇਨਫੋਰਮੇਸ਼ਨ ਹੈ। ਨੈਕਸਟ ਚੀਜ਼, ਹੁਣ ਇਹ ਮੈਟਰ ਇੱਥੇ ਤੱਕ ਨਹੀਂ ਰੁਕੇਗਾ ਉਹਦੀ ਅਰੈਸਟ ਤੱਕ। ਅਸੀਂ ਸਾਡੀ ਸਾਰਿਆਂ ਦੀ ਡਿਮਾਂਡ ਹੈ, ਇਹਦੀ ਪੂਰੀ ਜੁਡੀਸ਼ੀਅਲ ਇਨਕੁਆਇਰੀ ਜਿਹੜੀ ਹੈ ਉਹ ਬਿਠਾਈ ਜਾਏ ਕਿ ਇਹ ਟਿੱਪਰ ਕਿੱਥੋਂ ਚੱਲੇ, ਕਿਵੇਂ ਚੱਲੇ, ਇੰਨੇ ਟਿੱਪਰ ਕਿਵੇਂ ਚੱਲ ਰਹੇ ਨੇ, ਉਹਦਾ ਕੀ ਮਾਸਟਰਮਾਈਂਡ ਹੈ, ਕਿੱਥੇ ਕਿੱਥੇ ਕਨੈਕਸ਼ਨਸ ਨੇ, ਕਿਉਂਕਿ ਇੰਨੇ ਬੱਚੇ ਅਸੀਂ ਵੀ ਨਹੀਂ ਹੈਗੇ। ਇੰਨਾ ਪੋਲੀਟੀਕਲ ਕਨੈਕਸ਼ਨਾਂ ਤੋਂ ਬਿਨਾ ਪੋਸੀਬਲ ਨਹੀਂ ਹੈ ਬੰਦਾ ਇੰਨੀ ਦੇਰ ਤੱਕ ਲੁੱਕ ਕੇ ਰਹਿ ਜੇ ਕਿਤੇ ਵੀ। ਨਾ ਉਹ ਐਡਾ ਵੱਡਾ ਕੋਈ ਹਾਈਟੈਕ ਬੰਦਾ ਸੀ, ਨਾ ਮੇਰੇ ਖਿਆਲ 'ਚ ਐਡਾ ਵੱਡਾ ਕੋਈ ਗੈਂਗਸਟਰ ਸੀ। ਜਦ ਤੱਕ ਕਿ ਉਹਦੇ ਕੋਲ ਕੋਈ ਪੋਲੀਟੀਕਲ ਹੱਥ ਨਹੀਂ ਹੈਗਾ ਉਹਦੇ ਸਿਰ ਤੇ, ਉਹ ਨਹੀਂ ਲੁਕ ਸਕਦਾ ਸੀ ਇਹਦੇ ਤੋਂ।
ਇਸ ਤੋਂ ਇਲਾਵਾ ਆਪਾਂ
ਇਸ ਤੋਂ ਇਲਾਵਾ ਸਾਡੇ ਕੋਲ ਕੀ ਹੈ ਜੀ?
ਮੈਡਮ, ਤੁਹਾਡੇ ਆਰਡਰ ਦੇ ਬਾਅਦ ਤੁਹਾਡੇ ਆਰਡਰ ਦੇ ਬਾਅਦ ਇਕੱਤੀ ਤਰੀਕ ਨੂੰ ਹੋਰ ਮੁੰਡਾ ਮਾਰਤਾ ਸਾਡਾ ਇੱਕ, ਮੇਰਾ ਰਿਸ਼ਤੇਦਾਰ।
ਅਸੀਂ ਤਾਂ ਪਹਿਲੇ ਦਿਨ ਤੋਂ ਇਹ ਡਿਮਾਂਡ ਰੱਖ
ਇਕੱਤੀ ਤਰੀਕ ਨੂੰ ਪਾਣੀ ਰੋਡ ਤੇ ਇੱਕ ਟੈਂਕਰ ਨੇ ਹੋਰ ਮਾਰਤਾ ਸਾਡਾ ਰਿਸ਼ਤੇਦਾਰ, ਤੁਹਾਡੇ ਆਰਡਰਾਂ ਦੇ ਬਾਵਜੂਦ ਮਾਰਤਾ।
ਕੋਈ
ਇਕੱਤੀ ਤਰੀਕ ਨੂੰ ਕਲਬੁਰਛਾ ਪਿੰਡ ਦਾ ਮੁੰਡਾ, ਜਾ ਕੇ ਪਤਾ ਕਰੋ, ਅਠਾਰਾਂ ਸਾਲ ਦਾ ਮੁੰਡਾ ਮਾਂ ਦਾ, ਉਹ ਮਾਰਤਾ।
ਨਹੀਂ ਚਲਾਈ ਸੀ।
ਤੁਹਾਡੇ ਆਰਡਰਾਂ ਦੇ ਬਾਵਜੂਦ ਹੋ ਰਿਹਾ, ਸਭ ਕੁਝ ਹੋ ਰਿਹਾ।
ਕੋਈ ਨਹੀਂ, ਅਸੀਂ ਨਾਕੇ ਲਾ ਕੇ ਇੰਪਲੀਮੈਂਟੇਸ਼ਨ ਵੀ ਦੇਖ
ਤੁਹਾਡੇ ਆਰਡਰ ਤੁਹਾਡੇ ਆਰਡਰ ਠੁੱਸ ਕਰਕੇ।
ਇੱਕ ਮਿੰਟ, ਉਹ ਵੀ ਇੱਕ ਮਿੰਟ, ਇਹਨਾਂ ਨੂੰ ਗੱਲ ਕਰਨ ਦੇ।
ਉਹਨਾਂ ਦੀ ਗੱਲ ਕਰਦਾ, ਇਹ ਤੁਹਾਡੇ ਤੋਂ ਉੱਪਰ ਦੀ ਹੋ ਗਏ।
ਦੇਖੋ, ਜਿੰਨਾ ਜਿੱਥੇ ਇੱਕ ਇਨਪੁਟ ਦਿੰਦੇ ਹੋ, ਉਹਦੇ ਚਾਰ ਇੰਪੈਕਟ ਅਸੀਂ ਕਰਕੇ ਅੱਗੇ ਤੋਂ ਅੱਗੇ ਆਰਡਰ ਵੀ ਕਰ ਰਹੇ ਹਾਂ। ਜਿੱਥੋਂ ਤੱਕ ਇੰਪਲੀਮੈਂਟੇਸ਼ਨ ਦੀ ਗੱਲ ਨਹੀਂ ਰਹੀ, ਮੈਂ ਫਲਾਈਂਗ ਸਕੁਐਡ ਲਾ ਦਿੱਤੀ ਆ ਕਿ ਜੋ ਕ੍ਰਾਸ ਕਰਕੇ ਜੋ ਪੁਲਿਸ ਦੇ ਨਾਕੇ ਹੈ ਜਾਂ ਕੋਈ ਹੈ, ਉਹਨਾਂ ਦੇ ਸਿਵਲ ਅਫਸਰ ਲਾ ਕੇ ਉਹਨਾਂ ਨੂੰ ਵੀ।
ਦੇਖੋ, ਸਮਾਣੇ ਤੋਂ ਬਾਅਦ ਪਸਿਆਣਾ ਆਉਂਦਾ।
ਤੁਸੀਂ ਅੱਜ ਕਹਿ ਰਹੇ ਹੋ ਵੀ ਲਾ ਦਿੰਨੇ ਆ, ਫਲਾਈਂਗ ਸਕੁਐਡ ਲਾ ਦਿੰਨੇ ਆ, ਆਹ ਲਾ ਦਿੰਨੇ ਆ। ਉਹ ਮੈਡਮ, ਸਾਨੂੰ ਤਾਂ ਸਾਰੇ ਆ ਸਾਰੀ ਜਨਤਾ ਜਾਂਦੀ ਹੈ ਸਮਾਣੇ ਪਟਿਆਲੇ, ਦਿਖਿਆ ਜੀ ਕਿਸੇ ਨੂੰ ਕੋਈ ਫਲਾਈਂਗ ਸਕੁਐਡ ਗਿਆ ਕੋਈ ਕਿਸੇ ਨੂੰ?
ਇਹ ਤਾਂ ਤੁਸੀਂ ਕਹਿ ਰਹੇ ਹੋ ਕਿ ਨਾਕੇ
ਉਹ ਮੈਡਮ, ਇਹ ਜਿਹੜੀਆਂ ਚੀਜ਼ਾਂ ਨੇ ਨਾ, ਇਹ ਤਾਂ ਐਜ਼ ਐਡਮਿਨਿਸਟ੍ਰੇਟਰ ਤੁਹਾਨੂੰ, ਸਾਨੂੰ ਤਾਂ ਕਹਿਣ ਦੀ ਤੁਹਾਨੂੰ ਲੋੜ ਹੀ ਨਹੀਂ ਪੈਣੀ ਚਾਹੀਦੀ ਵੀ ਤੁਸੀਂ ਆਹ ਕਰੋ। ਸਾਡੇ ਗਏ ਤੇ ਥੋੜੀ ਤੁਸੀਂ ਕਰੋਗੇ ਕਿ ਅਸੀਂ ਤੁਹਾਨੂੰ ਸਮਝਾਵਾਂਗੇ ਆਹ ਕਰੋ। ਤਾਂ ਦੇਖੋ, ਨਹੀਂ, ਤੁਸੀਂ ਬੈਠੇ ਹੋ ਐਡਮਿਨਿਸਟ੍ਰੇਟਰ, ਤੁਸੀਂ ਕਰੋ ਆਪਣੀ ਜਿਹੜੀ ਕਰ ਕਰਨੀ ਹੈ ਕਰੋ, ਤਾਂ ਕਿ ਅੱਗੇ ਵੀ ਕੋਈ ਐਕਸੀਡੈਂਟ ਨਾ ਹੋਏ ਜਾਂ ਕੋਈ ਕੁਝ ਹੋਏ। ਬਟ ਜਿਹੜੀ ਆਹ ਚੀਜ਼ ਹੈ, ਨਹੀਂ ਮੈਡਮ, ਸਾਡੀਆਂ ਜਿਹੜੀਆਂ ਬੇਸਿਕ ਦੋ ਡਿਮਾਂਡਸ ਆ ਗਈ ਨੇ, Randhir, as early as possible.
ਹੋਰ ਤੁਹਾਡੇ ਉਹ ਤਾਂ ਦੇਖੋ ਸਾਡਾ ਪੂਰਾ ਜ਼ੋਰ।
ਨਹੀਂ ਤਾਂ ਦੇਖੋ, ਬੜੀ ਸਿੰਪਲ ਜੀ ਗੱਲ ਹੈ ਕਿ ਹੁਣ ਜਿੰਨਾ ਗੈਪ ਹੈ ਨਾ ਜੀ ਗਵਰਨਮੈਂਟ ਦੇ ਸਾਡੇ ਦੇ ਵਿੱਚ ਜਾਂ ਸਾਡਾ ਜਿਹੜਾ ਫੇਥ ਹੈ, ਫੇਥ ਤਾਂ ਮੈਂ ਵੀ ਤੁਹਾਨੂੰ ਦੱਸਦਾ, ਮੈਂ ਕੱਲ ਵੀਡੀਓ ਵੀ ਚਲਾਈ ਸੀ, ਮੇਰੀ ਬੇਟੀ ਸਿਕਸਥ ਕਲਾਸ 'ਚ ਸੀ, ਆਈਏਐਸ ਲਈ ਉਹਨੇ ਸ਼ੁਰੂ ਕਰਤਾ ਸੀ ਪਰ ਮੈਂ ਮੈਂ ਕੱਲ ਵੀ ਵੀਡੀਓ 'ਚ ਕਿਹਾ ਵੀ ਮੈਂ ਹੁਣ ਬੇਨਤੀ ਕਰਾਂਗਾ, ਕੋਈ ਨਾ ਆਈਏਐਸ ਬਣੋ, ਕੋਈ ਨਾ ਐਸਡੀਐਮ ਬਣੋ, ਕੋਈ ਨਾ ਕੁਝ ਬਣੋ, ਕੋਈ ਫਾਇਦਾ ਨਹੀਂ ਹੈਗਾ।
ਆਹ ਰਿਕਸ਼ਾ ਮੈਡਮ ਦੀ ਕੁਰਸੀ ਤੇ ਬੈਠ ਕੇ ਗਈ ਆ ਉਹ। ਅਸੀਂ ਤਾਂ ਕਹਿ ਰਹੇ ਵੀ ਨਹੀਂ ਬਣਨੇ
ਤੁਸੀਂ ਕਠਪੁਤਲੀ ਜਿਹੜੀ ਹੈ ਸਰਕਾਰ ਦੀ ਬਣ ਕੇ ਰਹਿ ਜਾਣਾ, ਤੁਸੀਂ ਆਪਣੇ ਲੈਵਲ ਤੇ ਕੰਮ ਨਹੀਂ ਕਰਨਾ। ਸਾਨੂੰ ਇਹ ਪਤਾ ਹੈ, ਸਾਨੂੰ ਅੱਗੇ ਵੀ ਪਤਾ ਹੈ।
ਇਸ- ਇੱਕ ਕੋਈ ਹੋਰ ਇਸ ਤੋਂ ਇਲਾਵਾ ਸੀਗਾ? ਤਿੰਨੇ ਚਾਰੇ ਪੰਜੇ ਜਿੰਨੇ ਵੀ ਸੀਗੇ ਸਾਡੇ, ਅਸੀਂ ਉਸੇ ਦਿਨ ਤੋਂ ਸਪੈਸ਼ਲ ਕੰਸਲਟੇਸ਼ਨ।
ਇਹ ਮਾਈਨਿੰਗ, ਇਹ ਮਾ- ਇੱਕ ਮਿੰਟ, ਇੱਕ ਇਹ ਮਾਈਨਿੰਗ ਜਿਹੜੀ ਚੱਲ ਰਹੀ ਹੈ, ਲੀਗਲ ਹੈ ਕਿ ਅਨਲੀਗਲ ਹੈ?
ਉਹਦਾ ਇਨਕੁਆਇਰੀ ਕਰਾਓ ਜੀ।
ਇੱਕ ਮਿੰਟ ਯਾਰ, ਇੱਕ ਮਿੰਟ ਯਾਰ। ਇੱਕ ਮਿੰਟ, ਇਹ ਜਿਹੜੀ ਮਾਈਨਿੰਗ ਹੈ, ਇਹ ਤੁਹਾਡੇ ਤੋਂ ਪਰਮਿਸ਼ਨ, ਇੱਕ ਮਿੰਟ, ਇਹ ਤੁਹਾਡੇ ਤੋਂ ਪਰਮਿਸ਼ਨ ਲੈ ਕੇ ਹੀ ਚੱਲਦੀ ਹੈ?
ਇਹ ਸਾਡੀ ਡਿਮਾਂਡ ਹੈ ਸਾਰੀ
ਹਾਂਜੀ।
ਡੀਸੀ ਸਾਹਿਬ ਤੋਂ ਪਰਮਿਸ਼ਨ ਲੈ ਕੇ ਚੱਲੂਗੀ?
ਨਹੀਂ ਨਹੀਂ ਮਾਈਨਿੰਗ ਡਿਪਾਰਟਮੈਂਟ ਦੀ ਜਿਹੜੀ ਸਾਈਟਾਂ ਹੁੰਦੀ ਹੈ, ਉੱਥੇ ਹੁੰਦੀ ਹੈਗੀ, ਉਹ ਪਰਮਿਟ ਦਿੰਦੇ ਹੈਗੇ, ਇੱਥੇ ਐਸਡੀਐਮ ਦਿੰਦੇ ਹੈਗੇ। ਜੇਕਰ ਕੋਈ ਪਰਮਿਟ ਹੈਗਾ ਤਾਂ ਇਹਨਾਂ ਦੇ ਕੋਲ ਹੋਊਗੀ।
ਇਸ ਕੇਸ 'ਚ ਤੁਸੀਂ ਚੈੱਕ ਕਰਾਇਆ ਵੀ ਇਹ ਇਹ ਜਿਹੜੀ ਮਾਈਨਿੰਗ ਹੈ, ਇਹ- ਇਹ ਕੇਸ ਦੇ ਵਿੱਚ ਵਿੱਚ-
ਇਸ ਕੇਸ ਵਿੱਚ ਮੈਂ ਰਾਤੀ ਇੱਕ ਵਜੇ ਇਸ ਕੇਸ ਵਿੱਚ ਰਾਤੀ ਇੱਕ ਵਜੇ ਸੇਮ ਡੇ, ਮੈਂ ਤੁਹਾਨੂੰ ਟਾਈਮ ਸਟੈਂਪ ਤੇ ਦੇ ਦਾਂਗੀ, ਸੇਮ ਡੇ ਰਾਤੀ ਇੱਕ ਵਜੇ ਮੈਂ ਖੁਦ ਪਰਸਨਲ ਰਿਪੋਰਟ ਬਣਾ ਕੇ ਭੇਜੀ, ਸੇਮ, ਠੀਕ ਹੈ। ਮਤਲਬ ਦੇਖੋ, ਜਿੰਨਾ ਤੁਸੀਂ ਦੁਖੀ ਹੋ ਨਾ, ਉਸ ਤੋਂ ਜ਼ਿਆਦਾ ਤੁਸੀਂ ਸੋਚ ਨਹੀਂ ਸਕਦੇ ਕਿ ਕਿੰਨਾ।
ਕਿਉਂਕਿ ਇਹਦੇ 'ਚ ਇਹਦੇ 'ਚ ਸਾਰਾ ਅਮਲਾ ਜੁੜਿਆ ਹੋਇਆ ਹੈ।
ਆਪਾਂ ਵੀ ਆਪਾਂ ਵੀ ਪਰਮਿਸ਼ਨ ਵੰਡ ਰਹੇ ਆ।
ਮੈਡਮ, ਮਾਈਨਿੰਗ ਤੇ ਦਸ ਦਸ ਫੁੱਟ ਤੇ ਤੁਹਾਨੂੰ ਮੈਂ ਲੈ ਕੇ ਚੱਲਦਾ।
ਐ ਤਾਂ ਦੱਸੋ, ਆਪਾਂ ਇੰਨੀ ਮੁੱਢ ਦਾ ਉਰੇ ਟਿੱਪਰ ਆ ਰਹੇ ਆ, ਇੰਨੀ ਪਰਮਿਸ਼ਨ ਆਪਾਂ ਨੂੰ ਨੌਲੇਜ ਹੈ ਨਹੀਂ ਵੀ ਆਪਾਂ
ਚਾਚੀ, ਬਹਿ ਜਾਓ ਆਂਟੀ, ਬਹਿ ਜਾਓ ਥੱਲੇ, ਬਹਿ ਜਾਓ।
ਦੋ ਹਜ਼ਾਰ ਐਸਡੀਐਮ ਸਾਹਿਬ ਨੂੰ ਪਤਾ ਨਹੀਂ ਹੈਗਾ।
ਪਿੱਛੇ ਪਿੱਛੇ ਕਰ ਦੋ, ਬਹਿ ਜਾਓ ਥੱਲੇ।
ਸੁਣੋ ਇੱਕ ਮਿੰਟ, ਪਹਿਲਾਂ ਮੇਰੀ ਗੱਲ ਸੁਣ ਲਓ, ਇੱਕ ਮਿੰਟ ਮੇਰੀ ਗੱਲ ਸੁਣ ਲਓ। ਤੁਹਾਨੂੰ ਇਹੀ ਨਹੀਂ ਪਤਾ ਵੀ ਤੁਸੀਂ ਪਰਮਿਸ਼ਨਾਂ ਵੰਡ ਰਹੇ ਹੋ, ਕਿੰਨੇ ਫੁੱਟ ਮਿੱਟੀ ਚੱਕੀ ਜਾ ਰਹੀ ਹੈ?
ਇਹ ਟਿੱਪਰ ਤੋਂ ਬਾਅਦ ਹੁਣ ਟਰਾਲੀਆਂ ਚੱਲ ਪਈਆਂ।
ਕਿੰਨੇ ਕਿੰਨੇ ਫੁੱਟ ਕਿੱਥੋਂ ਆ ਰਹੀ ਹੈ?
ਇਹ ਇਹ ਟਰਾਲੀਆਂ ਹੁਣ ਨਵੀਆਂ ਟਰਾਲੀਆਂ ਆ ਗਈਆਂ।
ਕੋਈ ਗੱਲ ਨਹੀਂ, ਮਾਈਨਿੰਗ
ਜਿਹੜੇ ਆ ਟਿੱਪਰ ਭਰ ਕੇ ਆ ਰਿਹਾ ਸੀ, ਇਹਦੀ ਪਰਮਿਸ਼ਨ ਕਿਹਦੇ ਨਾਮ ਹੈ, ਕਿੱਥੇ ਹੈ, ਕਿੱਥੋਂ ਆ ਰਹੀ ਹੈ, ਉਹ ਸਾਨੂੰ ਦੱਸੋ, ਹੁਣ ਦੱਸੋ, ਦੱਸੋ।
ਇਹਦੀ ਸਾਨੂੰ
ਦਿਖਾਓ, ਨਾ ਨਾ ਦਿਖਾਓ ਸਾਨੂੰ, ਜਨਤਾ ਖੜੀ ਹੈ, ਦਿਖਾਓ ਜਨਤਾ ਚ। ਇਹ ਟਿੱਪਰ ਕਿੱਥੋਂ ਭਰ ਕੇ ਆ ਰਿਹਾ ਸੀ, ਕਿਹਦੇ ਨਾਮ ਇਹਦਾ ਪਰਮਿਟ ਹੈ, ਦਿਖਾਓ।
ਇਹਦਾ ਪਰਮਿਟ ਮੰਗਾਓ
ਹਜ਼ਾਰ ਖੜਾ ਹੈ।
ਇਹਦਾ ਪਰਮਿਟ ਮੰਗਾਓ ਉਦੋਂ ਨਾਲ ਕਿੱਥੇ ਕੋਈ ਗੱਲ ਨਹੀਂ, ਬੈਠੇ ਆ।
ਕੋਈ ਪਰਮਿਸ਼ਨ ਨਹੀਂ ਕਿਸੇ
ਕੋਈ ਗੱਲ
ਨਹੀਂ ਨਹੀਂ, ਕੋਈ ਗੱਲ ਨਹੀਂ, ਆਪਾਂ ਬੈਠੇ ਆ, ਪਰਮਿਟ ਲੈ ਆਓ।
ਹੱਲ ਹੀ ਕੱਢਣਾ ਹੈ ਹਰ ਚੀਜ਼ ਦਾ, ਹਰ ਤਰੀਕੇ ਦਾ।
ਬਗੈਰ ਪਰਮਿਸ਼ਨ ਸਿਰਫ ਟਿੱਪਰ ਸੀ, ਉਹਨੂੰ ਪਰਮਿਸ਼ਨ ਸੀ, ਜਿਹਨੂੰ ਮਰਜ਼ੀ ਮਾਰ ਦੇ।
ਠੀਕ ਹੈ, ਆਪਾਂ
ਤੇਰੇ ਪਿੱਛੇ ਬੈਠੇ ਹਾਂ ਅਸੀਂ, ਚਿੰਤਾ ਨਾ ਕਰ।
ਤੇ ਅੱਜ ਵੀ ਜਿਹੜੀਆਂ ਭੱਠੇ ਵਾਲੀਆਂ ਟਰੈਲੀਆਂ ਨੇ, ਉਹਨਾਂ ਤੇ ਵੀ ਪ੍ਰਵਾਸੀ ਰੱਖੇ ਗਏ ਨੇ, ਉਹਨਾਂ ਕੋਲ ਕੋਈ ਲਾਇਸੈਂਸ ਨਹੀਂ ਹੈ ਵੀ ਦੁਬਾਰਾ।
ਕਿ ਜੀ ਇਹ ਦੇਤਾ, ਉਹ ਦੇਤਾ, ਹਰ ਕਿਸੇ ਦਾ ਆਪਣਾ ਤਰੀਕਾ ਹੈਗਾ, ਠੀਕ ਹੈ।
ਸ਼ਰਾਬ, ਜਿਹੜੇ ਸ਼ਰਾਬ ਵਾਲੇ ਸੀ ਮੈਡਮ ਕਰਤਾ। ਅੱਛਾ, ਦਸ ਲੱਖ।
ਉਹ ਸਾਨੂੰ ਐ ਕਰੋ ਰਣਧੀਰ, ਸਾਨੂੰ ਪੰਜਾਂ ਜਣਿਆਂ ਨੂੰ ਦੇ ਦਿਓ ਵੀਹ ਵੀਹ ਲੱਖ ਰੁਪਏ, ਅਸੀਂ ਸਾਰੇ ਦਿੰਨੇ। ਇੱਕ ਕਰੋੜ ਰੁਪਏ ਹੋ ਗਿਆ, ਲੈ ਦਿੰਨੇ ਆ ਅਸੀਂ। ਮੰਗਾਓ, ਲਾਓ ਰਣਧੀਰ।
ਹਾਂਜੀ।
ਮੈਡਮ, ਵੀਡੀਓ ਸੁਣੋ ਜੀ।
ਪ੍ਰੋਗਰੈਸ ਕਾਫੀ
ਮੈਡਮ, ਵੀਡੀਓ ਸੁਣੋ, ਦੇਖੋ।
ਨਾ ਨਾ ਹੋਇਆ ਤਾਂ ਅਸੀਂ ਸਾਰੇ ਲੁਧਿਆਣੇ 'ਚ ਜਾ ਕੇ ਰੌਲਾ ਪਾਵਾਂਗੇ, ਅਸੀਂ ਸਾਰੀਆਂ ਫੈਮਿਲੀ ਜਾਵਾਂਗੇ ਜੀ ਲੁਧਿਆਣੇ।
ਕੋਈ ਨੋ
ਡੀਸੀ ਮੈਮ, ਗੱਲ ਸੁਣੋ। ਡਿਪਟੀ ਸਾਹਿਬ ਨੇ ਉੱਤੇ ਕਿਹਾ ਕਿ ਪਰਸੋਂ ਹਰ ਹਾਲਤ ਦੇ ਵਿੱਚ ਫੜਿਆ ਹੋਇਆ ਹੋਊਗਾ, ਵੀ ਅ- ਅੰਦਰ ਹੋਊਗਾ ਉਹ ਰਣਧੀਰ ਸਿੰਘ। ਹੁਣ ਇਹਨਾਂ ਦੇ ਉੱਪਰ ਪੋਲੀਟੀਕਲ ਪ੍ਰੈਸ਼ਰ ਹੈ ਜਾਂ ਕੀ ਪ੍ਰੈਸ਼ਰ ਹੈ, ਹੁਣ ਸਾਨੂੰ ਨਹੀਂ ਪਤਾ। ਦੇਖੋ ਡਿਪਟੀ ਸਾਹਿਬ, ਤੁਸੀਂ ਅਸੀਂ ਤੁਹਾਡੇ ਤੇ ਯਕੀਨ ਕੀਤਾ ਤੇ ਉਸ ਦਿਨ, ਪਰ ਤੁਸੀਂ ਅਸੀਂ ਤੁਹਾਡੇ ਤੇ ਬਿਲਕੁਲ ਹੁਣ ਯਕੀਨ ਨਹੀਂ ਕਰਦੇ ਹੈਗੇ।
ਯਾਰ ਤੁਸੀਂ ਸਾਨੂੰ ਉੱਤੇ ਕਿਹਾ ਸੀ ਵੀ ਤੀਸਰੇ ਦਿਨ ਅੰਦਰ ਹੋਊ ਹਰ ਹਾਲਤ।
ਉਹ ਸੌ ਪਰਸੈਂਟ ਅੰਦਰ ਜਾਊਗਾ ਹੀ ਜਾਊਗਾ।
ਤੁਸੀਂ ਕਰੋ ਮੈਡਮ, ਇੱਕ ਸਾਨੂੰ ਪਰਮਿਟ ਜ਼ਰੂਰ ਦੇ ਕੇ ਜਾਇਓ।
ਨਹੀਂ, ਉਹ ਤਾਂ
ਮੈਂ ਕਹਿ ਕੇ ਮੈਂ ਸਾਰੀ ਜਾਓ ਜੀ।
ਜੁਡੀਸ਼ੀਅਲ ਇਨਕੁਆਇਰੀ ਮਾਰਕ ਕਰੋ ਮੈਡਮ ਨਾਲ ਦੀ ਨਾਲ ਇਹਨਾਂ ਦੀ, ਠੀਕ ਹੈ ਜੀ? ਸਾਨੂੰ ਪੁਲਿਸ ਦੀ ਹੋਣੀ, ਸਾਨੂੰ ਜੋ ਸਿਟਿੰਗ ਜੱਜ ਨੇ, ਜੋ ਹਾਈ ਵੀ ਉਹਨਾਂ ਦੇ ਹੈਗੇ ਨੇ, ਹਾਈ ਕੋਰਟ 'ਚ ਹੈਗੇ ਆ, ਕਿਤੇ ਵੀ ਹੈਗੇ ਆ, ਜਿਹੜੇ ਸੀਨੀਅਰ ਹੈਗੇ ਆ, ਉਹਨਾਂ ਤੋਂ ਮਾਰਕ ਕਰਾ ਕੇ ਉਹ ਇਸ ਦੀ ਸਾਰੀ ਜਿਹੜੀ ਇਨਕੁਆਇਰੀ ਹੈ ਉਹਦੇ 'ਚ ਮਾਰਕ ਕਰਵਾ ਕੇ ਸਾਨੂੰ ਦੱਸੋ।
ਇਹ ਪਹਿਲਾ ਸਟੈਪ ਚਾਹੀਦਾ ਸਾਨੂੰ। ਔਰ ਇਹਦੀ ਜ਼ਮਾਨਤ ਦੇ ਵਿੱਚ ਕੋਈ ਵੀ ਮਤਲਬ ਜਿਹੜਾ ਹੈ ਸਰਕਾਰੀ ਤੰਤਰ ਨਹੀਂ ਆਉਣਾ ਚਾਹੀਦਾ, ਕਿਉਂਕਿ ਇਹਦੀ ਜ਼ਮਾਨਤ ਕਰਾ ਦਿਓ ਇਹ ਵੀ ਲਿਖੋ।
ਕਾਈਂਡਲੀ ਉਹਦੇ ਤੇ ਸਾਡੇ ਵੱਲੋਂ ਪਿਛਲੀ ਸੜਕ ਤੇ ਬੈਠੇ ਸੀ, ਬੈਠ ਅਸੀਂ ਸੜਕ ਤੇ ਵੀ ਜਾਵਾਂਗੇ, ਕੱਲ ਵੀ ਬੈਠ ਜਾਂਗੇ, ਪਰ ਉਹੋ ਜਿਹਾ ਕਾਈਂਡਲੀ ਜਿਹੜੀ ਹੈ ਨਾ, ਕਿਉਂਕਿ ਬਹੁਤ ਸਾਰੇ ਲੋਕ ਨੇ, ਕੋਈ ਬਜ਼ੁਰਗ ਵੀ ਹੈ, ਕੋਈ ਕਿਵੇਂ ਦਾ ਹੈ, ਠੀਕ ਹੈ, ਉਹ ਨਾ ਹੋਵੇ ਕੋਈ, ਹਾਂ, ਐਦਾਂ ਦੀ
ਲਗਾਉਣ ਦੇਣ ਵੀ
ਤਾਂ ਵੀ ਬੈਠਾਂਗੇ।
ਉਹ ਨਹੀਂ ਹੋਏਗੀ।
ਬੈਠਾਂਗੇ, ਕਿਸੇ ਨੂੰ ਕੋਈ ਪਰੇਸ਼ਾਨ ਨਹੀਂ ਕਰਨਾ।
ਬੱਚਿਆਂ ਤੋਂ ਦਿਓ ਪਹਿਲਾਂ।
ਥੋੜਾ ਸਾ ਨਹੀਂ ਨਹੀਂ ਮੈਮ, ਆਰਤੀ welcome ma'am, ਤੁਹਾਨੂੰ ਬਹੁਤ ਨਹੀਂ ਉਸ ਦਿਨ ਕਰਕੇ ਬੁਲਾਇਆ ਅੱਜ ਮਹੀਨੇ ਦੀ ਬੇਟਾ, ਇੱਕ ਮਹੀਨੇ ਦੀ ਹਾਰ ਪਾਵਾਂਗੇ, ਆਰਤੀ ਕਰਾਂਗੇ। ਨਹੀਂ ਹਾਰ ਜੀ ਫੜੋ ਦੋ ਟਾਈਮ ਆ ਫੜਿਓ ਬੇਟਾ। ਇੱਕ ਮਹੀਨਾ ਹੋ ਗਿਆ, ਇੱਕ ਮਹੀਨਾ ਹੋ ਗਿਆ ਜੀ। ਆਪ ਸੋਚੋ, ਤੁਸੀਂ ਵੀ ਬੱਚਿਆਂ ਵਾਲੇ ਹੋ, ਤੁਹਾਡੇ ਵੀ ਬੱਚੇ ਆ ਨਾ, ਹੈਗੇ ਆ ਨਾ ਬੱਚੇ। ਹਾਂ, ਮੈਂ ਉਹੀ ਕਹਿੰਦੀ ਆ। ਨਹੀਂ ਨਹੀਂ ਨਹੀਂ, ਬੈਠ ਬੈਠ, ਇੱਕ ਮਿੰਟ ਆ ਫੜੋ। ਨਹੀਂ।
ਚਲੋ ਚਲੋ, ਆ ਫੜਾਓ ਫੜਾਓ ਆਰਤੀ।
ਹਾਂ।
ਆ ਪਿੱਛੇ ਕਰੋ, ਆ ਫੜਾਓ।
ਲਾਏ ਬੱਚੇ ਆਪਣੇ।
ਇੱਕ ਮਿੰਟ ਚਾਚੀ, ਚਾਚੀ, ਇੱਕ ਮਿੰਟ ਬਹਿ ਕੇ ਗੱਲ ਕਰ।